ਕੌਣ ਕਰ ਰਿਹਾ ਬਈ? ਕਿਹਦੇ ਵਾਸਤੇ ਹੋ ਰਹੇ ਫੰਕਸ਼ਨ? ਹੋ ਰਹੇ ਦਿੱਲੀ ਦੇ ਟੈਂਟ ਸਟੋਰਾਂ ਵਾਸਤੇ, ਬੜੇ ਬੜੇ ਜਿਹੜੇ ਇਹਨਾਂ ਦੇ ਆਪਣੇ ਬੰਦਿਆਂ ਦੇ ਆ। ਯਾਰ, ਇਹ ਤਾਂ ਕੈਟਰਿੰਗ ਵੀ ਦਿੱਲੀ ਤੇ ਲੈ ਕੇ ਆਉਂਦੇ। ਆਪਣੇ ਜਲੰਧਰ ਦੇ ਵਿੱਚ ਫੰਕਸ਼ਨ ਹੋਇਆ, ਕੈਟਰਿੰਗ ਦਿੱਲੀ ਤੇ ਆਈ, ਟੈਂਟ ਦਿੱਲੀ ਤੇ ਆਇਆ, ਸਪੀਕਰ ਦਿੱਲੀ ਤੇ ਆਇਆ। ਸਾਡੇ ਬੰਦੇ ਕਿੱਥੇ ਜਾਣਗੇ ਬਈ? ਕਰੋੜ 75 ਲੱਖ ਰੁਪਈਆ ਬਲਟਨ ਪਾਰਕ ਦਾ ਉਦਘਾਟਨ ਕਰਨ ਦਾ ਖਰਚਾ ਕਰਿਆ ਹੈ ਇਸ ਸਰਕਾਰ ਨੇ, ਤੇ ਉਹ ਵੀ 1 ਕਰੋੜ 75 ਲੱਖ ਰੁਪਏ ਦਿੱਲੀ ਦੇ ਠੇਕੇਦਾਰਾਂ ਨੂੰ ਗਿਆ, ਪੰਜਾਬ ਦਿਆਂ ਨੂੰ ਨਹੀਂ ਗਿਆ। ਪੰਜਾਬ 'ਚ ਫੰਕਸ਼ਨ ਹੋ ਰਹੇ ਸਾਰੇ, ਇਹਨਾਂ ਨੇ ਬੰਦੇ ਤੈਅ ਕਰੇ ਵੇ ਆਪਣੇ ਦਿੱਲੀ ਦੇ, ਉਹੀ ਟੈਂਟ ਲੈ ਕੇ ਆਉਂਦੇ, ਉਹੀ ਕੈਟਰਿੰਗ ਲੈ ਕੇ ਆਉਂਦੇ। ਤੁਸੀਂ ਉਹ ਦੱਸ ਦਿਓ ਯਾਰ, ਜ਼ੀਰੋ ਦੇ ਉੱਪਰ ਕੋਈ ਤਰੀਕ ਹੈਗੀ ਹੈ? ਇਹ ਜ਼ਰੂਰ ਸੁਣਾ ਦਿੰਦਾ, ਚਾਰ ਚਾਰ ਬੰਦੇ ਖੁਸ਼ ਹੋ ਜਾਂਦੇ ਆ। ਵੀਰ ਜੀ, ਅੱਜ ਗਰੀਬੀ ਖਤਮ ਕਿਤੇ ਨਹੀਂ ਹੋ ਰਹੀ। ਗਰੀਬ ਨੂੰ ਮਰਨ ਵਾਸਤੇ ਇਹਨਾਂ ਨੇ ਛੱਡਿਆ ਹੋਇਆ। ਗਰੀਬ ਕੋਲ ਕੋਈ ਚਾਰਾ ਨਹੀਂ ਰਹਿ ਗਿਆ। ਗਰੀਬ ਦੇ ਬੱਚੇ ਨੂੰ ਕੋਈ ਨੌਕਰੀ ਨਹੀਂ, ਗਰੀਬ ਦੇ ਬੱਚੇ ਨੂੰ ਪੜ੍ਹਾਈ ਨਹੀਂ, ਗਰੀਬ ਦਾ ਆਟਾ ਦਾਲ ਖੋਹ ਲਿਆ, ਗਰੀਬ ਦਾ ਪੱਕੇ ਮਕਾਨਾਂ ਦੇ ਪੈਸੇ, ਕੱਚੇ ਮਕਾਨਾਂ ਦੇ ਵਾਲੇ ਪੈਸੇ ਖੋਹ ਲਏ, ਗਰੀਬ ਦੀ ਬੱਚੇ ਦੀ ਪੜ੍ਹਾਈ ਖੋਹ ਲਈ, ਗਰੀਬ ਦੀ ਸ਼ਗਨ ਸਕੀਮ ਖੋਹ ਲਈ। ਗਰੀਬ ਕਿੱਥੇ ਰਹਿ ਗਿਆ ਪੰਜਾਬ ਦੇ ਵਿੱਚ? ਇਹ ਗਰੀਬ ਨੂੰ ਤਾਂ ਮਾਰਨ ਲੱਗੀ ਵੀ ਹੈ ਸਰਕਾਰ।
ਚੰਨੀ ਤਾਂ ਹੀ ਪ੍ਰਾਈਵੇਟ ਰੱਖ
4 ਸਾਲਾਂ ਦੇ ਵਿੱਚ 30,000 ਠੇਕੇ ਪਰ ਰੱਖੇ ਸੀ, ਉਹ ਵੀ ਛੱਡ ਕੇ ਚਲੇ ਗਏ। ਕਿੱਥੇ ਚੱਲਦਾ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਇਹਨਾਂ ਦਾ ਸੀਗਾ ਮੁਹੱਲਾ ਕਲੀਨਿਕ? ਕਿਹੜੇ ਮਹੱਲੇ ਚੱਲਦਾ ਜਲੰਧਰ ਦੇ, ਦਿਖਾਓ ਨਾ।
2 ਕਰੋੜ ਤੋਂ
1000 ਰੁਪਏ ਬੰਦਾ ਨੂੰ ਮਿਲਨੇ ਹੈ ਤੇ ਨਾਲ ਜਿਹਨੇ ਪੇਸ਼ੈਂਟ ਦੇਖੇਗਾ, ਉਹ ਪੇਸ਼ੈਂਟ ਦੇ ਨਾਮ ਭਰੀ ਜਾਂਦਾ ਸਾਰਾ ਦਿਨ ਬੈਠਾ, ਆਵੇ ਕੋਈ ਨਾ ਆਵੇ। ਹੁਣ ਅੱਜ ਇਹ ਅਪੋਜ਼ ਹੀ ਕਰਨ ਬੈਠੇ ਆ।
ਨਹੀਂ, ਉਹ ਤਾਂ ਅੱਜ ਕੀਤਾ ਨਾ, ਪਿਛਲੇ 4
ਤੇ ਪਿੰਡਾਂ ਦੀ ਬਿਹਤਰੀ ਵਾਸਤੇ, ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਰੁਕ ਜਾਣੀ ਮਨਰੇਗਾ ਕਰਕੇ, ਪਿੰਡਾਂ ਦੇ ਗਰੀਬ ਲੋਕਾਂ ਨੂੰ ਰੋਜ਼ਗਾਰ ਜਿਹੜਾ ਮਿਲਣਾ ਰੁਕ ਜਾਣਾ, ਉਹਦੇ ਵਾਸਤੇ ਲੜਾਈ ਲੜਨ ਵਾਸਤੇ ਅਸੀਂ ਤੁਹਾਨੂੰ ਸੰਦੇਸ਼ ਦੇਣਾ ਹੈ। ਨੂੰ ਲੈ ਕੇ ਨਹੀਂ, ਦੀ ਸਰਕਾਰ ਦਾ ਹਰ ਗੱਲ ਨੂੰ ਲੈ ਕੇ ਸਟੈਂਡ ਫੇਲ ਹੋ ਗਿਆ। ਉਹਨਾਂ ਦਾ ਸਟੈਂਡ ਕੋਈ ਨਹੀਂ ਹੈ।
ਨਹੀਂ, ਤੁਹਾਡੇ ਵਾਲੀ ਲਾਈਨ ਆਫ ਐਕਸ਼ਨ ਬਣਾ ਰਹੇ ਹੋ ਤਾਂ ਕਹਿ ਰਹੇ ਸੀ।
ਕਹਿੰਦਾ ਜੀ ਹੱਕ 'ਚ ਕੱਲ੍ਹ ਨੂੰ ਰੈਜੂਲੇਸ਼ਨ ਵੀ ਪਏਗਾ, ਲੇਕਿਨ ਅੱਜ ਤੱਕ ਜਿੰਨੇ ਪੰਜਾਬ ਦੀ ਸਰਕਾਰ ਨੇ, ਇਹ ਕਿਆ ਕਰਦੇ ਆ, 6 ਮਹੀਨੇ 'ਚ ਇੱਕ ਸੈਸ਼ਨ ਕਰਾਉਣਾ ਜ਼ਰੂਰੀ ਹੁੰਦਾ ਹੈ। ਜਦ 6 ਮਹੀਨੇ ਪੂਰੇ ਹੁੰਦੇ ਆ ਤਾਂ ਇੱਕ ਕੋਈ ਨਾ ਕੋਈ ਮੁੱਦੇ ਤੇ ਰੈਜੂਲੇਸ਼ਨ ਵਾਸਤੇ ਬੁਲਾ ਲੈਂਦੇ, ਜਿਹਦੇ ਸਾਰੇ ਸਹਿਮਤ ਹੋ ਜਾਣ। ਕਿੰਨੇ ਰੈਜੂਲੇਸ਼ਨ ਕਰਾ ਲਏ ਇਹਨਾਂ ਨੇ ਹੁਣ ਤੱਕ? ਕਿਸੇ ਤੇ ਕੋਈ ਐਕਸ਼ਨ ਹੋਇਆ? ਇਹਨਾਂ ਨੇ ਉਹਨੂੰ ਕਦੇ ਕਿਸੇ ਰੈਜੂਲੇਸ਼ਨ ਨੂੰ ਪਰਸੂ ਕਰਿਆ? ਕਿਸੇ ਵਾਸਤੇ ਬਾਅਦ ਚ ਲੜੇ? ਜਿੰਨੇ ਅੱਜ ਤੱਕ ਰੈਜੂਲੇਸ਼ਨ ਹੋਏ।